ਨੂੰ ਦੋਸਤੋ ਪਹਿਲਾਂ ਤਾਂ ਦਿਖਾਇਆ ਸੀ ਪਰਲ ਸਿਟੀ ਦਾ ਗੇਟ ਤੇ ਦੂਜਾ ਪਾਸਾ, ਤੇ ਆਹ ਵਿੱਚ ਬਿਲਡਿੰਗ ਜਿਹੜੀ ਸ਼ਾਨਦਾਰ ਬਿਲਡਿੰਗ ਭੰਗੂ ਨੇ ਬਣਾਈ ਸੀ, ਇਹ ਐ ਨਹੀਂ ਮੈਨੂੰ ਪਤਾ ਵੀ ਕਾਹਦੇ ਵਾਸਤੇ, ਆਪਦਾ ਰਹਿਣ ਬਸੇਰਾ ਸੀ ਜਾਂ ਕੀ ਗੱਲਬਾਤ ਸੀ, ਤੇ ਬਹੁਤ ਵੱਡੀ ਬਿਲਡਿੰਗ ਇਹ ਤਿਆਰ ਕੀਤੀ ਸੀ। ਅੱਜ ਖੰਡਰ ਹੋਈ ਪਈ ਹੈ ਤੇ ਸਰਕਾਰ ਦੇ ਕਬਜ਼ੇ ਅਧੀਨ ਆ। ਇਹ ਉਹਦੇ ਕਾਲੇ ਕਾਰਨਾਮਿਆਂ ਦੀਆਂ ਤੇ ਲੋਕਾਂ ਦੇ ਖੂਨ ਚੂਸ ਕੇ ਬਣਾਏ ਪੈਸਿਆਂ ਦੇ ਮਹਿਲ ਮਨਾਰੇ ਫਿਰ ਐਈਂ ਢਹਿ ਢੇਰੀ ਤੇ ਐਈਂ ਸਰਕਾਰਾਂ ਦੇ ਕਬਜ਼ੇ 'ਚ ਜਾਂਦੇ ਆ। ਤੇ ਇੱਥੇ ਰਹਿਣ ਬਸੇਰਾ ਜੇ ਕਿਸੇ ਦਾ ਖਾ ਕੇ ਆਪਾਂ ਜਾਂ ਕਿਸੇ ਦੇ ਪੁੱਤ ਧੀ ਨੂੰ ਨਸ਼ੇ ਪੱਤੇ ਤੇ ਲਾ ਕੇ ਉਹਨੂੰ ਆਪਾਂ ਨਸ਼ਾ ਪੱਤਾ ਦੇ ਕੇ ਆਪਦੀਆਂ ਕਮਾਈਆਂ ਕਰੀਏ ਤੇ ਬਣਾਈਏ ਘਰ-ਬਾਰ, ਜਾਂ ਕਿਸੇ ਨਾਲ ਠੱਗੀ ਮਾਰੀਏ ਤੇ ਉਹ ਪੈਸਾ ਆਪਦੇ ਆਸ਼ੀਆਨੇ ਤੇ ਲਾਈਏ, ਤਾਂ ਉਹਦਾ ਅਸਰ ਇਹੀ ਹੁੰਦਾ। ਇਹ ਸਿਆਣਿਆਂ ਨੇ ਸੱਚ ਕਿਹਾ, ਮਾੜੇ ਕੰਮ ਦਾ ਮਾੜਾ ਨਤੀਜਾ ਆਹ ਤੁਹਾਡੇ ਸਾਹਮਣੇ ਆ ਵੀਰੋ।